ਹਾਂਜੀ, ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਸਵਾ ਨੌ ਇੰਚ ਮੋਢੇ ਦੇ ਹਿਸਾਬ ਨਾਲ ਬਾਂਹ ਦੀ ਕਟਿੰਗ ਕਰਕੇ ਦਿਖਾਵਾਂਗੇ। ਠੀਕ ਹੈ ਜੀ, ਬਾਂਹ ਆਪਣੀ ਹੈਗੀ ਜੀ ਸਤਾਰਾਂ ਇੰਚ ਤਿਆਰ ਹੈ ਤੇ ਆਪਾਂ ਰੱਖਣੀ ਹੈ ਉੱਨੀ ਇੰਚ, ਦੋ ਇੰਚ ਵੱਧ ਰੱਖਾਂਗੇ ਇਸ ਤਰੀਕੇ ਨਾਲ। ਠੀਕ ਹੈ ਜੀ, ਤੇ ਇਹਨੂੰ ਕਰ ਦਿਆਂਗੇ ਆਪਾਂ ਕਟਿੰਗ ਇੱਥੋਂ ਬਾਂਹ ਸਾਰੀ ਬਰਾਬਰ ਕਰਕੇ। ਠੀਕ ਹੈ ਜੀ, ਤੇ ਸਭ ਤੋਂ ਪਹਿਲਾਂ ਉੱਪਰ ਆਪਾਂ ਲਾਵਾਂਗੇ ਜੀ ਸਾਢੇ ਤਿੰਨ ਇੰਚ ਦਾ ਨਿਸ਼ਾਨ। ਠੀਕ ਹੈ, ਜਿਹੜਾ ਆਹ ਵਾਲਾ ਨਿਸ਼ਾਨ ਲਾਇਆ ਸਿੱਧਾ ਆਪਾਂ ਸਾਢੇ ਤਿੰਨ ਇੰਚ ਦਾ ਲਾਇਆ ਇੱਥੇ। ਤੇ ਮੋਢਾ ਇਹਨਾਂ ਦਾ ਹੈਗਾ ਜੀ ਸਵਾ ਨੌ ਇੰਚ ਤਿਆਰ, ਤੇ ਆਹ ਹੈਗਾ ਬੰਦ ਵਾਲਾ ਪਾਸਾ, ਇਹ ਹੈਗਾ ਖੁੱਲੇ ਵਾਲਾ ਪਾਸਾ। ਬੰਦ ਵਾਲੇ ਪਾਸਾ ਆਪਾਂ ਇੱਥੇ ਇੰਚ ਟੇਪ ਰੱਖਣਾ ਹੈਗਾ ਤੇ ਆਪਾਂ ਸਵਾ ਨੌ ਤੇ ਨਿਸ਼ਾਨ ਲਾ ਦੇਣਾ। ਠੀਕ ਆ ਜੀ, ਇਹ ਆਪਣੇ ਕੋਲ ਚਾਰ ਤੇ ਹੈ, ਦੋ ਤੇ ਹੈ ਕੱਪੜੇ ਨੇ, ਦੇਖੋ ਦੋ ਆ ਕੱਪੜੇ ਹੋ ਗਏ ਜੀ ਤੇ ਦੋ ਆ ਕੱਪੜੇ ਹੋ ਗਏ। ਇਸ ਤਰੀਕੇ ਨਾਲ ਆਪਾਂ ਫੋਲਡਿੰਗ ਕੀਤੀ ਹੋਈ ਬਾਂਹ। ਠੀਕ ਹੈ ਜੀ, ਇਸ ਤੋਂ ਬਾਅਦ ਉੱਪਰ ਆਪਾਂ ਨਿਸ਼ਾਨ ਲਾਵਾਂਗੇ ਜੀ ਢਾਈ ਇੰਚ ਦਾ। ਠੀਕ ਹੈ ਜੀ, ਇੱਥੇ ਲਾਇਆ ਸਾਢੇ ਤਿੰਨ ਇੰਚ ਦਾ ਨਿਸ਼ਾਨ ਆਪਾਂ ਤੇ ਇੱਥੇ ਲਾਇਆ ਢਾਈ ਇੰਚ ਦਾ ਨਿਸ਼ਾਨ। ਠੀਕ ਹੈ, ਬੰਦ ਵਾਲੇ ਪਾਸੇ। ਇਸ ਤੋਂ ਬਾਅਦ ਇੱਥੋਂ ਆਪਾਂ ਸਿੱਧੀ ਲਾਈਨ ਲਾਵਾਂਗੇ ਇਸ ਤਰੀਕੇ ਨਾਲ, ਦੋ ਇੰਚ ਦੇ ਨਿਸ਼ਾਨ ਤੋਂ ਤੇ ਮੋਢੇ ਦੇ ਨਿਸ਼ਾਨ ਤੋਂ ਸਿੱਧੀ ਲਾਈਨ ਲਾਉਣੀ ਆਪਾਂ ਇਸ ਤਰੀਕੇ ਨਾਲ। ਠੀਕ ਹੈ ਜੀ, ਇਸ ਤਰੀਕੇ ਨਾਲ। ਇਸ ਤੋਂ ਬਾਅਦ ਆਪਾਂ ਇਹਨਾਂ ਦੋਨਾਂ ਦਾ ਸੈਂਟਰ ਕਰਾਂਗੇ। ਇਹ ਆ ਗਿਆ ਜੀ ਆਪਣਾ ਸੱਤ ਇੰਚ, ਇੱਥੋਂ ਸਾਢੇ ਤਿੰਨ ਤੇ ਇਹਨਾਂ ਦੋਨਾਂ ਦਾ ਸੈਂਟਰ ਹੋ ਗਿਆ, ਇਹ ਲਾਈਨ ਦਾ ਸੈਂਟਰ ਹੋ ਗਿਆ ਸਾਢੇ ਤਿੰਨ ਇੰਚ। ਇਸ ਤੋਂ ਬਾਅਦ ਆਪਾਂ ਅੱਧਾ ਇੰਚ ਦਾ ਨਿਸ਼ਾਨ ਬਾਹਰਲੀ ਸਾਈਡ ਤੇ ਲਾਉਣਾ, ਅੱਧਾ ਇੰਚ ਦਾ ਨਿਸ਼ਾਨ ਹੀ ਅੰਦਰਲੀ ਸਾਈਡ ਤੇ ਲਾਉਣਾ। ਠੀਕ ਹੈ ਜੀ, ਦੋਨੋਂ ਸਾਈਡ ਤੇ ਅੱਧਾ ਇੰਚ ਦਾ ਨਿਸ਼ਾਨ ਲਾਤਾ। ਤੇ ਜਿਹੜਾ ਆਪਾਂ ਬੈਕ ਵਾਲੇ ਮੋਢੇ ਦੀ ਗੁਲਾਈ ਬਣਾਉਣੀ ਹੈ ਇਸ ਨਿਸ਼ਾਨ ਤੇ ਬਣਾਉਣੀ ਹੈ, ਫਰੰਟ ਵਾਲੇ ਮੋਢੇ ਦੀ ਗੁਲਾਈ ਇਸ ਨਿਸ਼ਾਨ ਤੇ ਬਣਾਉਣੀ ਹੈ। ਤੇ ਇੱਥੋਂ ਆਪਾਂ ਇਸ ਤਰੀਕੇ ਨਾਲ ਨਿਸ਼ਾਨ ਬਣਾਵਾਂਗੇ ਇਸ ਤਰ੍ਹਾਂ। ਠੀਕ ਹੈ ਜੀ, ਇਹ ਬਾਹਰ ਵਾਲੇ ਮੋਢੇ ਦੀ ਗੁਲਾਈ ਹੋ ਗਈ ਆਪਣੀ। ਇਸ ਤੋਂ ਫਰੰਟ ਵਾਲੇ ਮੋਢੇ ਦੀ ਗੁਲਾਈ ਬਣਾਉਣੀ ਆਪਾਂ। ਇੱਥੋਂ ਆਪਾਂ ਇਸ ਤਰੀਕੇ ਨਾਲ ਲਵਾਂਗੇ ਇਸ ਤਰ੍ਹਾਂ ਨਿਸ਼ਾਨ ਤੇ ਇੱਥੋਂ ਆਪਾਂ ਇਸ ਤਰੀਕੇ ਨਾਲ ਕਰ ਦਿਆਂਗੇ ਇਸ ਤਰ੍ਹਾਂ। ਠੀਕ ਹੈ ਜੀ, ਹਲਕੀ ਜਿਹੀ ਇੱਥੋਂ ਗੁਲਾਈ ਪਾ ਦੇਣੀ ਆਪਾਂ ਇਸ ਤਰੀਕੇ ਨਾਲ। ਤੇ ਹੁਣ ਆਪਾਂ ਇਹਦੀ ਕਰ ਦਿਆਂਗੇ ਕਟਿੰਗ। ਸਭ ਤੋਂ ਪਹਿਲਾਂ ਸਾਰੇ ਪੱਲੇ ਚੱਕਾਂਗੇ ਤੇ ਇਸ ਤਰੀਕੇ ਨਾਲ ਇਹਦੀ ਕਟਿੰਗ ਕਰਾਂਗੇ। ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਇਸ ਤੋਂ ਬਾਅਦ ਸਿਰਫ ਉੱਪਰਲੇ ਦੋ ਪੱਲੇ ਚੱਕਣੇ ਆਪਾਂ, ਆਹ ਵਾਲੇ ਦੋ ਪੱਲੇ ਨਹੀਂ ਚੱਕਣੇ ਤੇ ਆਹ ਵਾਲੀ ਕਾਟ ਪਾਵਾਂਗੇ ਆਪਾਂ। ਤੁਹਾਡਾ ਇਸ ਤਰੀਕੇ ਨਾਲ ਕੱਪੜਾ ਨਿਕਲਣਾ ਚਾਹੀਦਾ ਵਿੱਚੋਂ ਕਾਟ ਵਾਲਾ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ। ਤੇ ਇਸ ਤੋਂ ਬਾਅਦ ਆਪਾਂ ਤਰਪਾਈ ਦੀ ਫੋਲਡਿੰਗ ਵਾਲੇ ਨਿਸ਼ਾਨ ਲਾਵਾਂਗੇ। ਠੀਕ ਹੈ ਜੀ, ਇਹਨਾਂ ਦੀ ਮੂਰੀ ਹੈਗੀ ਹੈ ਜੀ ਸਾਢੇ ਸੱਤ ਇੰਚ ਤਿਆਰ ਆ ਤੇ ਆਪਾਂ ਸਾਢੇ ਨੌ ਤੇ ਨਿਸ਼ਾਨ ਲਾਵਾਂਗੇ, ਦੋ ਇੰਚ ਵੱਧ ਲਾਵਾਂਗੇ। ਠੀਕ ਹੈ ਜੀ, ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਮਿਲਾ ਦਿਆਂਗੇ। ਆ ਤਾਂ ਪੂਰਾ ਪੂਰਾ ਮੋਢੇ ਦੀ ਕਟਿੰਗ ਹੈ, ਦੋ ਇੰਚ ਆਪਾਂ ਕੱਪੜਾ ਵੱਧ ਲਿਆ।
ਇਸ ਤਰੀਕੇ ਨਾਲ। ਠੀਕ ਹੈ ਜੀ, ਇਹਨੂੰ ਆਪਾਂ ਕਰ ਦਿਆਂਗੇ ਕਟਿੰਗ ਇੱਥੋਂ। ਇਸ ਤੋਂ ਬਾਅਦ ਤਰਪਾਈ ਦੀ ਫੋਲਡਿੰਗ ਦੇ ਨਿਸ਼ਾਨ ਲਾਉਣੇ ਆ ਡੇਢ ਇੰਚ ਦੇ। ਆਪਾਂ ਇੱਥੇ ਲਾਵਾਂਗੇ ਡੇਢ ਇੰਚ ਦਾ ਨਿਸ਼ਾਨ ਇਸ ਤਰੀਕੇ ਨਾਲ, ਇੱਥੇ ਪਾ ਦਾਂਗੇ ਕੱਟ ਜੀ ਆਪਾਂ। ਠੀਕ ਹੈ ਜੀ, ਇਹ ਹੋ ਗਈ ਆਪਣੀ ਸਵਾ ਨੌ ਇੰਚ ਮੋਢੇ ਦੀ ਬਾਂਹ ਦੀ ਕਟਿੰਗ। ਦੇਖੋ, ਇਸ ਤਰੀਕੇ ਨਾਲ ਆਊਗੀ ਆਪਣੀ ਬਾਂਹ ਦੀ ਕਟਿੰਗ। ਆਹ ਹੋ ਗਈ ਫਰੰਟ ਵਾਲੀ ਕੱਟ, ਕਾਟ ਵਾਲੀ ਫਰੰਟ ਵਾਲੀ ਸਾਈਡ ਜੜੀ ਜਾਊਗੀ। ਗੋਲਾਈ ਵਾਲੀ ਕਾਟ ਜਿਹੜੀ ਹੈਗੀ ਆ, ਬਾਹਰ ਨੂੰ ਵਧਵੀਂ ਕਾਟ ਆ, ਇਹ ਬੈਕ ਵਾਲੇ ਮੋਢੇ ਨਾਲ ਜੜੀ ਜਾਊਗੀ। ਠੀਕ ਹੈ ਜੀ। ਸੋ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਵੱਧ ਤੋਂ ਵੱਧ ਕਮੈਂਟ ਕਰੋ ਕਿ ਤੁਹਾਨੂੰ ਸਾਡੀ ਵੀਡੀਓ ਕਿਸ ਤਰੀਕੇ ਨਾਲ ਲੱਗਦੀ ਹੈ। ਤੇ ਬਾਕੀ ਆਪਾਂ ਹਰ ਸਾਈਜ਼ ਦੀ ਕੁੜਤੀ ਦੀ ਕਟਿੰਗ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂਗੇ, ਤੇ ਤਾਂ ਜੋ ਤੁਸੀਂ ਫ੍ਰੀ ਵਿੱਚ ਸਿਲਾਈ ਸਿੱਖ ਸਕੋ। ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।